ਕੀ ਨਾਮ ਹੈਗਾ?
ਮੇਰਾ ਨਾਮ ਭਾਈ ਅੰਕੁਰ ਹੈਗਾ।
ਅੰਕੁਰ ਹੈਗਾ। ਅੰਕੁਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਤਾਂ ਉੱਦਾਂ ਇੱਥੇ ਜਲੰਧਰ ਅਰਬਨ ਸਟੇਟ ਫੇਸ 1 ਗੜਾ ਜਲੰਧਰ 'ਚ ਰਹਿੰਦਾ ਵਾਂ ਤੇ ਮੇਰਾ ਪਿੰਡ ਹੈਗਾ ਯੂਪੀ, ਪਿੰਡ ਦਾ ਨਾਂ ਹੈਗਾ ਖਰਾਰਾ, ਜ਼ਿਲ੍ਹਾ ਸੀਤਾਪੁਰ।
ਠੀਕ ਹੈ, ਤੇ ਕਿੰਨੇ ਨੌਜਵਾਨ ਜਿਹੜੇ ਇੱਥੇ ਲਾਪਤਾ ਹੋਏ ਤੁਹਾਡੇ?
ਚਾਰ ਹੈਗੇ ਆ।
ਚਾਰ ਹੋਏ, ਕੀ ਲੱਗਦੇ ਤੁਹਾਡੇ?
ਉਹ ਮੇਰੇ ਚਾਰੋਂ ਹੀ ਭਰਾ ਲੱਗਦੇ ਆ।
ਸਕੇ ਭਰਾ ਨੇ?
ਤਿੰਨ ਸਗੇ ਆ ਤੇ ਇੱਕ ਦੂਰ ਦਾ ਵਾ, ਲੇਕਿਨ ਕਹਿਣ ਤੋਂ ਭਰਾ।
ਤਿੰਨ ਇਕੱਠੇ ਭਰਾ ਸੀਗੇ ਸਕੇ?
ਹਾਂਜੀ।
ਮਾਸੀ ਦਾ ਮੁੰਡਾ ਜਾਂ ਕਿਵੇਂ ਸੀਗੇ ਉਹ?
ਦੇਖੋ, ਕਹਿਣ ਦਾ ਮਾਸੀ ਦਾ ਮੁੰਡਾ, ਬਟ ਹੈ ਤਾਂ ਭਰਾ ਹੀ।
ਨਹੀਂ, ਕੌਣ ਕੌਣ ਸੀਗੇ ਮਾਸੀ ਦੇ ਮੁੰਡੇ ਕਿੰਨੇ?
ਮਾਸੀ ਦਾ ਮੁੰਡਾ ਇੱਕ ਜਿਹਦਾ ਨਾਂ ਧੀਰਜ ਹੈਗਾ ਵਾ ਤੇ ਇੱਕ ਰਣਜੀਤ ਤੇ ਗੋਲੂ, ਉਹ ਭਰਾ ਹੈਗਾ।
ਮਾਸੀ ਦੇ ਮੁੰਡੇ ਆ?
ਨਹੀਂ ਨਹੀਂ, ਉਹ ਮੇਰੇ ਭਰਾ ਹੈਗੇ ਆ।
ਰਣਜੀਤ ਤੇ ਗੋਲੂ ਸਕੇ ਭਰਾ ਵਾ?
ਹਾਂਜੀ।
ਔਰ ਧੀਰਜ ਮਾਸੀ ਦਾ ਮੁੰਡਾ?
ਮਾਸੀ ਦਾ ਮੁੰਡਾ ਤੇ ਜਿਹੜਾ ਦੂਜਾ ਅੰਕਿਤ ਹੈਗਾ ਵਾ, ਉਹ ਆਪਣੇ ਪਿੰਡ ਦਾ ਹੈਗਾ ਵਾ।
ਠੀਕ ਹੈ। ਤੁਹਾਡੇ ਪਿੰਡ ਦਾ।
ਹਾਂਜੀ, ਉਹ ਚਾਚੇ ਲੱਗਦੇ।
ਸ਼ਾਦੀशुਦਾ ਕਿਹੜਾ ਇਹਨਾਂ ਚੋਂ?
ਧੀਰਜ ਵਿਆਹਿਆ ਹੋਇਆ ਹੈ।
ਕਿੰਨੇ ਬੱਚੇ ਉਹਦੇ?
ਬੱਚੇ ਕੋਈ ਨਹੀਂ ਹੈ।
ਠੀਕ ਹੈ, ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਹੋ ਗਿਆ ਭਾਈ 3 ਸਾਲ ਹੋ ਗਏ ਆ।
3 ਕੁ ਸਾਲ ਹੋ ਗਏ। ਕੀ ਕੰਮ ਕਰਦਾ?
ਉਹ ਤਾਂ ਮਾਲੀ ਦਾ ਕੰਮ ਕਰਦਾ ਵਾ।
ਮਾਲੀ ਦਾ ਕੰਮ ਕਰਦਾ।
ਹਾਂਜੀ।
ਇੱਥੇ ਕਿਸ ਮਕਸਦ ਨਾਲ ਆਏ ਸੀਗੇ?
ਇੱਥੇ ਸੀਗਾ ਜਿਹੜੇ ਜਨਮ ਅਸ਼ਟਮੀ ਤੇ ਕਨ੍ਹਈਆ ਜੀ ਦੀ ਮੂਰਤ ਨਹੀਂ ਰੱਖਦੇ ਆ, ਉਹ ਸਾਡੇ ਕੋਲ ਇੰਨੀ ਜੀ ਹੈਗੀ ਆ, ਪਿੱਤਲ ਦੀ ਬਣਵਾਈ ਹੈ ਤੇ ਉਹਨੂੰ ਨਲਾਉਣ ਵਾਸਤੇ ਆਏ ਸੀਗੇ।
ਹੂੰ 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 ਹੂੰ। ਨਹਿਲਾਣ ਜਾਂ ਪ੍ਰਵਾਹਿਤ ਕਰਨ ਆਏ?
ਨਲਾਉਣ ਆਏ ਸੀਗੇ।
ਨਹਿਲਾਣ ਆਏ ਸੀ।
ਹਾਂਜੀ।
ਤੇ ਮੂਰਤੀ ਕਿੱਥੋਂ ਆਪਕੇ ਪਾਸ ਹੈ?
ਮੂਰਤੀ ਕਿੱਥੇ ਹੁਣ?
ਮੂਰਤੀ ਜਿਹੜੇ ਉਹ ਜਿਹਦੇ ਲੱਕੜ ਦਾ ਬਣਾਇਆ ਸੀ, ਉਹ ਵਿੱਚ ਹੀ ਸੁੱਟ।
ਵਿੱਚ ਨਾਲ ਜੁੜੀ।
ਹਾਂਜੀ।
ਅੱਛਾ ਅੱਛਾ।
ਠੀਕ ਹੈ, ਤੇ ਹੁਣ ਭਾਲ ਕਰ ਰਹੀ ਪੁਲਿਸ?
ਪੁਲਿਸ ਵੀ ਆਈ ਮੌਕੇ ਤੇ, ਆਪਣੇ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ, ਮਦਦ ਕੀਤੇ, ਗੋਤਾਖੋਰ ਵੀ ਆਏ ਤੇ ਹੋਰ ਦੂਜੇ ਵੀ ਆਉਣ ਵਾਲੇ ਆ।
ਮਦਦ ਕਰ ਰਹੇ ਸਾਰੇ? ਸਰ, ਕੀ ਘਟਨਾਕ੍ਰਮ ਜਿਹੜਾ ਹੈਗਾ ਵਾਪਰਿਆ ਇੱਥੇ ਬਿਆਸ ਦਰਿਆ ਤੇ ਅੱਜ?
ਅੱਜ ਨਾ ਕੁਛ ਸ਼ਾਮੀ 3:30 4 ਵਜੇ ਦੀ ਗੱਲ ਹੈ ਜੀ, ਸਾਨੂੰ ਸੂਚਨਾ ਪ੍ਰਾਪਤ ਹੋਈ। ਸੰਗਤ ਇੱਥੇ ਰਵਾਇਤ ਹੈ ਜੀ, ਪੁਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਵਿਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਵਿਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਮਤਲਬ ਨੌਜਵਾਨ ਸੀਗੇ, ਉਹ ਦਰਿਆ 'ਚ ਵੜ ਗਏ। ਤੇ ਉਹ ਥੋੜਾ ਅੱਗੇ ਨੂੰ, ਉਹ ਪਾਣੀ ਇੱਥੇ ਥੋੜਾ ਵਾ, ਉਹ ਫਿਰ ਮੋਹਰਲੇ ਪਾਸੇ ਅੱਗੇ ਜਾ ਕੇ ਡੂੰਘੇ ਪਾਣੀ ਚਲੇ ਗਏ ਤੇ ਉੱਥੇ ਉਹ ਡੁੱਬ ਗਏ। ਉਹ ਫਿਰ ਸਾਨੂੰ ਸੂਚਨਾ ਮਿਲੀ ਜਦੋਂ ਦਾ ਪਰਿਵਾਰ ਨੇ ਸਾਨੂੰ ਦੱਸਿਆ, ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋਲ ਆਪਣੇ ਗੋਤਾਖੋਰ ਨੇ ਜਿਹੜੇ 4-5 ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ, ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੱਭੀ ਨਹੀਂ, ਬੋਡੀਜ਼ ਥੱਲੇ ਜਾ ਚੁੱਕੀਆਂ ਨੇ।
ਹੁਣ ਤੱਕ ਕੋਈ ਪਤਾ ਲੱਗਿਆ ਜਾਂ ਫਿਰ ਗੋਤਾਖੋਰ ਟੀਮਾਂ ਕਿੰਨੀਆਂ ਕੁ ਲੱਗੀਆਂ?
ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲੱਗੀਆਂ ਨੇ। ਵੈਸੇ ਸਾਡੀ ਐਸਡੀਐਮ ਸਾਹਿਬ ਨਾਲ ਹੋ ਗਈ ਗੱਲ ਜੀ, ਉਹ ਵੀ ਸਾਨੂੰ ਦੇ ਰਹੇ ਨੇ। ਇੱਕ ਸਾਡੀ ਸੁਸਾਇਟੀ ਹੈ ਹੁਸ਼ਿਆਰਪੁਰ ਤੋਂ, ਉਹ ਵੀ ਚੱਲ ਪਈ ਉਹਨਾਂ ਤੋਂ ਟੀਮ 'ਚ ਤੇ ਅਸੀਂ ਇੱਥੇ ਇਸ ਮੌਕੇ ਨੂੰ ਸਿਕਿਉਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ। ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਨੂੰ ਉਹ ਮਿਲ ਜਾਣ ਜੀ।
ਟੋਟਲ ਸਰ ਅਜੇ ਤੱਕ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਨਹੀਂ?
ਬਿਲਕੁਲ ਜੀ, ਇਹ ਪਿਛਲਾ ਜਿਹੜਾ ਪਿਛੋਕੜ ਹੈ ਇਹਨਾਂ ਦਾ, ਉਹ ਸੀਤਾਪੁਰ ਡਿਸਟ੍ਰਿਕਟ ਹੈ ਜੀ ਯੂਪੀ ਦੇ ਵਿੱਚ, ਤੇ ਹੁਣ ਜਿਹੜਾ ਇਹ ਸਾਰੇ ਪਰਿਵਾਰ ਹੈ ਇੱਥੇ ਮਿਹਨਤ ਵਾਸਤੇ ਜਿਹੜੇ ਜਲੰਧਰ ਗੜਾ ਰਹਿ ਰਹੇ ਸਰ, ਤੇ ਇਹ ਆਏ ਸਾਲ ਹੀ ਇੱਥੇ ਆਉਂਦੇ ਨੇ। ਮਿਸਟਰ ਪ੍ਰਕਾਸ਼ ਨੇ ਜਿਹੜੇ ਇਹਨਾਂ ਨੂੰ ਹੈੱਡ ਕਰ ਰਹੇ ਸੀ, ਜਿਹੜੇ ਇਹਨਾਂ ਦੇ ਸਭ ਤੋਂ ਸੀਨੀਅਰ ਹੈਗੇ ਜੀ ਪਰਿਵਾਰਾਂ ਦੇ ਮੈਂਬਰ। ਇਹ ਸਾਰੇ ਪਰਿਵਾਰ ਡਿਸਟ੍ਰਿਕਟ ਸੀਤਾਪੁਰ ਦੇ ਰਹਿਣ ਵਾਲੇ ਨੇ। ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਅਸੀਂ ਹਰ ਆਏ ਸਾਲ ਹੀ ਇੱਥੇ ਆਉਂਦੇ ਹਾਂ ਤੇ ਆਏ ਸਾਲ ਦੀ ਤਰ੍ਹਾਂ ਵੀ ਅੱਜ ਸੰਡੇ ਸੀਗਾ ਤੇ ਆਏ ਸਾਲ ਆ ਕੇ ਅਸੀਂ ਵੀ ਉਸ ਤਰ੍ਹਾਂ ਤੇ ਇੱਥੇ ਜਿਹੜਾ ਫੰਕਸ਼ਨ ਹੁੰਦਾ ਉਹ ਲਾਸਟ 7 9 ਤਰੀਕ ਨੂੰ ਹੁੰਦਾ ਜੀ, ਪਰ ਉਹ ਰੂਟੀਨ ਚ ਆ ਕੇ ਇੱਥੇ ਆਏ ਸਾਲ ਦੀ ਤਰ੍ਹਾਂ ਜੋ ਉਹਨਾਂ ਦਾ ਹੈਗਾ ਸੀ ਰਵਾਇਤ ਦੇ ਅਨੁਸਾਰ ਉਹ ਮੂਰਤੀ ਵਿਸਰਜਨ ਕਰਨ ਵਾਸਤੇ ਆਓ।
ਤਕਰੀਬਨ ਉਮਰ ਕਿੰਨੀ ਕੁ ਆ ਸਰ ਇਹਨਾਂ ਦੀ ਜਿਹੜੇ?
ਇਹਨਾਂ ਦੇ ਵਿੱਚ ਜਿਹੜੇ ਹੈਗੇ ਜੀ ਟੋਟਲ ਜਿਹੜੇ ਚਾਰ ਬੰਦੇ ਨੇ ਸਾਡੇ ਕੋਲੇ, ਉਹਨਾਂ ਦੇ ਵਿੱਚ ਇੱਕ ਦੀ 22 ਸਾਲ ਉਮਰ ਹੈ, ਦੋ ਦੀ 17 17 17 18, ਤਿੰਨ ਦੀ 17 ਤੇ 18 ਸਾਲ।